ਬਹੁਤ ਹੀ ਪਿਆਰ ਭਰੀ ਮਿੱਠੀ ਤੇ ਨਿੱਘੀ ਸਤਿ ਸ੍ਰੀ ਅਕਾਲ ਸਾਰੇ Phagwara Prime Time TV ਦੇ ਸਰੋਤਿਆਂ ਨੂੰ। ਤੁਸੀਂ ਜੁੜ ਚੁੱਕੇ ਹੋ ਇਸ ਵਕਤ ਮਨੂ ਅਰੋੜਾ ਦੇ ਨਾਲ Phagwara Prime Time TV ਮੰਚ ਦੇ ਉੱਪਰ। ਮਨਸਾ ਦੇਵੀ ਨਗਰ 'ਚ ਦਿਨ ਦਿਹਾੜੇ ਚਾਚੇ ਨੇ ਭਤੀਜੇ ਦਾ ਕੀਤਾ ਕਤਲ। ਆਓ ਜਾਣੀਏ ਪੂਰਾ ਮਾਮਲਾ ਡੀਐਸਪੀ ਜਸਪ੍ਰੀਤ ਸਿੰਘ ਜੀ ਕੋਲੋਂ।
ਕੱਲ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਕੋਈ ਗਾਂਧੀ ਹਸਪੀਟਲ ਦੇ ਵਿੱਚ ਬੋਡੀ ਸੁੱਟ ਕੇ ਚਲਾ ਗਿਆ ਤੇ ਜਿਹਨੂੰ ਜਾ ਕੇ ਮੌਕੇ ਦੇ ਉੱਤੇ ਤਸਦੀਕ ਕੀਤਾ ਤੇ ਉਹ ਪਤਾ ਲੱਗਾ ਕਿ ਉਹਦੇ ਸਟੈਬ ਵਾਊਂਡ ਸੀਗੇ, ਉਹਦੇ ਛੁਰਾ ਘੋਪਣ ਦੇ ਨਿਸ਼ਾਨ ਸੀਗੇ ਉਹਦੀ ਛਾਤੀ ਤੇ। ਤੇ ਤੁਰੰਤ ਕਾਰਵਾਈ ਕਰਦੇ ਹਾਂ, ਸਾਡੀਆਂ ਡਿਫਰੈਂਟ ਟੀਮਸ ਬਣਾਈਆਂ। ਇੱਕ ਟੀਮ ਜਿਹੜੀ ਹੈ ਇੰਸਪੈਕਟਰ ਜਤਿੰਦਰ, ਐਸਐਚਓ ਸਿਟੀ ਫਗਵਾੜਾ ਦੇ ਅੰਡਰ ਬਣਾਈ ਗਈ, ਇੱਕ ਗੌਰਵ ਧੀਰ, ਐਸਐਚਓ ਸਤਨਾਮਪੁਰਾ ਦੇ ਅੰਡਰ ਬਣਾਈ ਗਈ, ਜੋ ਟੀਮਾਂ ਨੇ ਤੁਰੰਤ ਕਾਰਵਾਈ ਕਰਦਿਆਂ ਆਪਣੇ ਟੈਕਨੀਕਲ ਤੇ ਜਿਹੜੇ ਫਿਜ਼ੀਕਲ ਸੋਰਸਸ ਲਗਾ ਕੇ ਹਿਊਮਨ ਇੰਟ ਦੀ ਮਦਦ ਨਾਲ ਜਿਹੜਾ ਇੱਕ ਦੋਸ਼ੀ, ਜਿਹਦਾ ਨਾਮ ਮੁਸਾਹਿਬ ਅੰਸਾਰੀ ਹੈ, ਉਹਨੂੰ ਕਾਬੂ ਕੀਤਾ। ਮੁਸਾਹਿਬ ਅੰਸਾਰੀ ਤੇ ਜਿਹੜਾ ਮਰਨ ਵਾਲਾ ਹੈਗਾ, ਜਿਹੜਾ ਵਿਕਟਿਮ ਹੈ ਸਾਹਿਲ ਅੰਸਾਰੀ, ਇਹ ਦੋਨੋਂ ਆਪਸ ਦੇ ਵਿੱਚ ਚਾਚੇ ਭਤੀਜੇ ਸੀ। ਸੋ ਬੇਸਿਕਲੀ ਚਾਚੇ ਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਕਿਸੇ ਪਰਸਨਲ ਰੰਜਿਸ਼ ਦੇ ਚੱਲਦੇ। ਤੇ ਮੁਸਾਹਿਬ ਅੰਸਾਰੀ ਨੂੰ ਅਸੀਂ ਹਿਰਾਸਤ 'ਚ ਲੈ ਕੇ ਉਹਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਉਹਦੇ ਤੋਂ ਵੈਪਨ ਆਫ ਕ੍ਰਾਈਮ ਜਿਹੜਾ ਰਿਕਵਰ ਕਰਵਾਉਣਾ ਬਾਕੀ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਵੈਸੇ ਪਿੱਛੇ ਤੇ ਇੱਕ ਬੇਟੀਆ ਜ਼ਿਲ੍ਹਾ ਪੈਂਦਾ, ਬੇਟੀਆ ਜਗ੍ਹਾ ਪੈਂਦੀ ਹੈ ਬਿਹਾਰ ਦੇ ਵਿੱਚ, ਵੈਸਟ ਚੰਪਾਰਨ ਡਿਸਟ੍ਰਿਕਟ 'ਚ, ਤੇ ਉੱਥੋਂ ਦੇ ਰਹਿਣ ਵਾਲੇ ਹੈ। ਪਰ ਪਿਛਲੇ 6 ਸਾਲਾਂ ਤੋਂ ਜਿਹੜਾ ਹੈਗਾ ਇਹ ਅਪਰਾ ਤੇ ਫਗਵਾੜੇ ਦੇ ਏਰੀਆ ਦੇ ਵਿੱਚ ਪੀਓਪੀ ਦਾ ਕੰਮ ਕਰਦੇ ਸੀਗੇ ਇਕੱਠੇ।
ਤਾਂ ਮਰਡਰ ਹੁਣ ਕਿਹੜੀ ਲੋਕੇਸ਼ਨ ਤੇ ਹੋਇਆ ਬੇਸਿਕਲੀ?
ਇਹ ਮਨਸਾ ਦੇਵੀ ਨਗਰ ਜਿਹੜੀ ਜਗ੍ਹਾ ਤੇ ਇਹ ਰਹਿੰਦੇ ਸੀਗੇ, ਇੱਕ ਜਗ੍ਹਾ ਤੇ ਇਹਨਾਂ ਨੇ ਘਰ ਲਿਆ ਹੋਇਆ ਸੀ, ਉਸ ਜਗ੍ਹਾ ਦੇ ਉੱਤੇ ਇਹਨਾਂ ਦੀ ਲੜਾਈ ਹੋਈ ਹੈ ਆਪਸ ਦੇ ਵਿੱਚ ਤੇ ਉਸੇ ਦੌਰਾਨ ਇਹਨਾਂ ਦੀ ਸਕਫਲ ਦੇ ਚਲਦੇ ਜਿਹੜਾ ਮਰਡਰ ਹੋ ਗਿਆ।
ਇਹਨਾਂ ਦਾ ਜਿਹੜੇ ਬੈਕਗ੍ਰਾਉਂਡ ਆ, ਪਹਿਲਾਂ ਵੀ ਕੋਈ ਕ੍ਰਿਮੀਨਲ ਹੈ ਜਾਂ ਪਹਿਲਾ ਕੇਸ ਹੈ?
ਨਹੀਂ, ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ, ਇਹਨਾਂ ਦਾ ਪਹਿਲਾਂ ਕੋਈ ਬੈਕਗ੍ਰਾਉਂਡ ਨਹੀਂ ਹੈਗਾ। ਇਹ ਜਿਹੜਾ ਹੈ ਇਹਨਾਂ ਦੀ ਕੋਈ ਪਰਸਨਲ ਐਨਮਿਟੀ ਜਿਹੜੀ ਚੱਲ ਰਹੀ ਸੀ, ਉਹਦੇ ਚੱਲਦਿਆਂ ਹੀ ਇਹ ਜਿਹੜਾ ਹੈ ਵਾਕਿਆ ਨੂੰ ਅੰਜਾਮ ਦਿੱਤਾ ਗਿਆ।
ਤੇ ਇਹ ਉਸ ਜਗ੍ਹਾ ਤੇ ਕਿੱਦਾਂ ਇਕੱਠੇ ਹੋਏ, ਮਤਲਬ ਉਸ ਜਗ੍ਹਾ ਤੇ?
ਇਹ ਇਕੱਠੇ ਰਹਿੰਦੇ ਸਨ, ਜਿਸ ਤਰ੍ਹਾਂ ਮੈਂ ਦੱਸਿਆ, ਹਾਂ, ਚਾਚਾ ਭਤੀਜਾ ਸਨ, ਇਕੱਠੇ ਰਹਿੰਦੇ ਸੀਗੇ ਇੱਕੋ ਜਗ੍ਹਾ ਤੇ।
ਦੋਸ਼ੀ ਨੇ ਮੰਨਿਆ ਕਿ ਉਹ ਖੁਦ ਡੈੱਡ ਬੋਡੀ ਉੱਥੇ ਲੈ ਕੇ ਗਿਆ ਗਾਂਧੀ ਹਸਪੀਟਲ ਤੋਂ, ਉਹਨੇ ਡਿਸਪੋਜ਼ ਆਫ ਕੀਤੀ ਜਾਂ ਆਪਣਾ ਉਹ ਛੁਪਾਉਣ ਦੀ ਕੋਸ਼ਿਸ਼ ਕੀਤੀ ਮਰਡਰ?
ਇਹ ਅੱਗੇ ਤਫਤੀਸ਼ ਦੇ ਵਿੱਚ ਆਏਗਾ ਜੀ। ਅਜੇ ਤੇ ਮੁੱਢਲੀ ਤਫਤੀਸ਼ ਦੇ ਵਿੱਚ ਤੇ ਅਸੀਂ ਜਿਹੜਾ ਹੈਗਾ ਇਹਨੂੰ ਟਰੇਸ ਹੀ ਕੀਤਾ ਤੇ I am proud of my team, SHO City Jatinder ਤੇ ਗੌਰਵ ਨੇ ਤੁਰੰਤ ਕਾਰਵਾਈ ਕਰਦਿਆਂ ਵਿਦਇਨ 4 ਆਵਰਸ ਜਿਹੜਾ ਹੈਗਾ ਹੈ ਕਿ ਇਹ ਮੁਕੱਦਮਾ ਜਿਹੜਾ ਟਰੇਸ ਕਰ ਲਿਆ।